ਗੁਰਮੁਖ ਪਿਆਰਿਓ, ਕਈ ਵਾਰ ਜਦੋਂ ਆਪਾਂ ਗੁਰਬਾਣੀ ਦਾ ਜਾਪ ਕਰਦੇ ਹਾਂ, ਪਾਠ ਕਰਦੇ ਹਾਂ, nitnem ਕਰਦੇ ਹਾਂ, ਪਾਠ ਕਰਦਿਆਂ ਕਰਦਿਆਂ ਕਈ ਪ੍ਰੇਮੀ ਇਹ ਵੀ ਆਖਦੇ ਆ ਸਾਨੂੰ ਉਬਾਸੀਆਂ ਬਹੁਤ ਆਉਂਦੀਆਂ ਨੇ, ਤੇ ਕਈ ਵਾਰੀ ਮੰਦੇ ਖਿਆਲ, ਗੰਦੇ ਵਿਚਾਰ ਵੀ ਅੰਦਰ ਮਨ 'ਚ ਚੱਲਣ ਲੱਗ ਜਾਂਦੇ ਆ। ਤੇ ਪਾਠ ਕਰਦਿਆਂ ਕੋਲ ਦਰਗਾਹੀ ਰੂਹਾਂ ਆਉਣ ਦੀ ਕੀ ਨਿਸ਼ਾਨੀ ਹੁੰਦੀ ਆ, ਆਓ ਆਪਾਂ ਇਹਨਾਂ ਵਿਚਾਰਾਂ ਨੂੰ ਸਮਝਦੇ ਹਾਂ ਜੀ। ਸਭ ਤੋਂ ਪਹਿਲੀ ਗੱਲ ਜਿਹੜੀ ਇਹ ਆ ਵੀ ਜਦੋਂ ਅਸੀਂ ਗੁਰਬਾਣੀ ਦਾ ਜਾਪ ਕਰਦੇ ਹਾਂ, ਚੌਂਕੜਾ ਮਾਰ ਕੇ ਗੁਟਕਾ ਸਾਹਿਬ ਤੋਂ ਪਾਠ ਕਰਨ ਲੱਗਦੇ ਹਾਂ, ਸਾਡਾ ਜਿਹੜਾ ਇਹ ਸਰੀਰ ਹੈ ਪੰਜ ਤੱਤਾਂ ਤੋਂ ਬਣਿਆ ਹੈ, ਇਹਦੇ ਵਿੱਚ ਕੁਝ ਤਬਦੀਲੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਸਾਡੇ ਮਾਹੌਲ ਦੇ ਵਿੱਚ ਆਸੇ-ਪਾਸੇ ਕਈ ਬਦਲਾਵ ਉਦੋਂ ਹੁੰਦੇ ਆ ਜਦੋਂ ਪਾਠ ਕਰਦੇ ਹਾਂ। ਕਈ ਵਾਰੀ ਨੀਂਦ ਆਉਣ ਲੱਗ ਜਾਂਦੀ ਆ, ਉਬਾਸੀਆਂ ਆਉਂਦੀਆਂ ਨੇ, ਖਿਆਲ ਆਉਂਦੇ ਆ, ਵੱਖਰੇ ਵੱਖਰੇ ਹਰ ਸਰੀਰ ਨੂੰ ਬਦਲਾਵ ਆਉਂਦੇ ਆ। ਇਹਨਾਂ ਵਿੱਚੋਂ ਕੁਝ ਚੰਗੀਆਂ ਚੀਜ਼ਾਂ ਹੁੰਦੀਆਂ ਨੇ ਜੀ, ਕੁਝ ਮਾੜੀਆਂ ਵੀ ਹੁੰਦੀਆਂ ਨੇ, ਬੁਰੀਆਂ ਵੀ ਹੁੰਦੀਆਂ ਨੇ। ਪਰ ਸਾਨੂੰ ਸਮਝਣਾ ਪਵੇਗਾ, ਜਾਣਨਾ ਪਵੇਗਾ ਕਿ ਕਿਹੜੀ ਚੀਜ਼ ਚੰਗੀ ਆ, ਕਿਹੜੀ ਮਾੜੀ ਆ। ਤੇ ਉਹ ਪਤਾ ਕਿਵੇਂ ਲੱਗੂਗਾ ਜੀ? ਦੇਖੋ, ਪਾਠ ਕਰਦਿਆਂ ਸਾਡੇ ਆਸ-ਪਾਸ ਦਰਗਾਹੀ ਰੂਹਾਂ, ਪਵਿੱਤਰ ਰੂਹਾਂ ਉਹ ਆ ਕੇ ਖੜ੍ਹ ਜਾਂਦੀਆਂ ਨੇ। ਹੁਣ ਆਪਾਂ ਇਹਨੂੰ ਗੁਰਮਤਿ ਵਿਚਾਰਾਂ ਦੁਆਰਾ ਸਮਝਣਾ ਹੈ। ਦੇਖੋ ਜੀ, ਜਦੋਂ ਉਬਾਸੀਆਂ ਆਉਣ ਲੱਗ ਜਾਣ ਪਾਠ ਕਰਦਿਆਂ ਨੂੰ, ਖਿਆਲ ਕਰਨਾ, ਉਹਦੇ ਪਿੱਛੇ ਦੋ ਗੱਲਾਂ ਹੁੰਦੀਆਂ ਨੇ। ਇੱਕ ਤਾਂ ਇਹ ਹੁੰਦੀ ਆ ਵੀ ਜਦੋਂ ਸਾਨੂੰ ਉਬਾਸੀਆਂ ਆਉਂਦੀਆਂ ਨੇ, ਇੱਕ ਦੋ ਉਬਾਸੀਆਂ ਆਈਆਂ, ਉਦੋਂ ਬਾਅਦ ਮਨ ਪੂਰਾ ਖਿੜ ਜਾਵੇ ਤੇ ਉਹ ਸਰੀਰ ਵਿੱਚ ਊਰਜਾ ਵੱਧ ਜਾਵੇ, ਇਕਾਗਰਤਾ ਵੀ ਵੱਧ ਜਾਵੇ, ਬਾਣੀ ਵਿੱਚ ਹੋਰ ਮਨ ਲੱਗਣ ਲੱਗ ਜਾਵੇ। ਇੱਕ ਤਾਂ ਇੱਦਾਂ ਵੀ ਹੁੰਦੀ ਹੈ। ਇਹ ਬਦਲਾਵ ਤਾਂ ਹੁੰਦਾ ਜੀ ਚੰਗਾ। ਇਹਦੇ ਨਾਲ ਸਾਨੂੰ ਸਮਝ ਜਾਣਾ ਚਾਹੀਦਾ ਕਿ ਤੁਹਾਡੇ ਆਸ-ਪਾਸ ਦਰਗਾਹੀ ਰੂਹਾਂ ਆ ਕੇ ਖੜ੍ਹ ਗਈਆਂ ਨੇ। ਜੇਕਰ ਪਾਠ ਕਰਦੇ ਅੱਖਾਂ ਵਿੱਚ ਹਲਕਾ ਹਲਕਾ ਪਾਣੀ ਵੀ ਆ ਜਾਵੇ ਤੇ ਬਿਰਾਗ ਆਉਣ ਲੱਗ ਜੇ, ਰਸ ਆਉਣ ਲੱਗ ਜੇ ਬਾਣੀ ਵਿੱਚੋਂ, ਤੇ ਬਾਣੀ ਪੜ੍ਹ ਕੇ ਚਿੱਤ ਕਰੇ ਹੋਰ ਬਾਣੀ ਪੜ੍ਹੀਏ, ਸਮਝ ਲੈਣਾ ਚੰਗੀਆਂ ਰੂਹਾਂ ਆਸੇ-ਪਾਸੇ ਉਹਨਾਂ ਦਾ ਪਹਿਰਾ ਹੈ। ਤੇ ਜੇ ਭਾਈ ਉਬਾਸੀਆਂ ਤੇ ਉਬਾਸੀਆਂ ਆਈ ਜਾਣ, ਹਟਣ ਹੀ ਨਾ, ਨੀਂਦ ਆਉਣੀ ਸ਼ੁਰੂ ਹੋ ਜੇ, ਅੱਖਾਂ ਭਾਰੀਆਂ ਹੋ ਜਾਣ, ਮਨ 'ਚ ਗੰਦੇ ਖਿਆਲ ਆ ਜਾਣ, ਤੇ ਇਹ ਵੀ ਆਵੇ ਕਿ ਹੁਣ ਮੈਂ ਪਾਠ ਦੀ ਸਮਾਪਤੀ ਕਰ ਦੇਵਾਂ, ਪਿਆਰ ਨਾ ਉਪਜੇ, ਗੁਰਬਾਣੀ ਪੜ੍ਹਨ ਨੂੰ ਦਿਲ ਨਾ ਕਰੇ, ਮਨ ਨਾ ਮੰਨੇ, ਤੇ ਉਹ ਨੀਂਦ ਹੀ ਆਈ ਜਾਵੇ, ਅਕੇਵਾਂ ਜਿਹਾ ਪੈਦਾ ਹੋ ਜੇ, ਇਹ ਬੁਰਾ ਬਦਲਾਵ ਆ ਜੀ। ਇਹਦੇ ਤੋਂ ਪਤਾ ਲੱਗਦਾ ਵੀ ਆਸੇ-ਪਾਸੇ ਜਿਹੜੀਆਂ ਨੇ ਇਹੋ ਜਿਹੀਆਂ ਰੂਹਾਂ ਨੇ ਜਿਹੜੀਆਂ ਇਹ ਕਰਨ ਤੋਂ ਸਾਨੂੰ ਰੋਕ ਰਹੀਆਂ ਨੇ। ਇੱਕ ਤਾਂ ਅੱਖਾਂ ਨਾਲ ਅਸੀਂ ਵੇਖਦੇ ਹਾਂ, ਉਹ ਸਰੀਰ ਹੁੰਦੇ ਆ, ਉਹ ਰੂਹਾਂ ਹੁੰਦੀਆਂ ਨੇ, ਪਰ ਇੱਕ ਉਹ ਵੀ ਹੁੰਦੇ ਆ ਸੂਖਮ ਸਰੀਰ ਜਿਹੜੇ ਆਪਾਂ ਆਹ ਅੱਖਾਂ ਨਾਲ ਨਹੀਂ ਵੇਖ ਸਕਦੇ, ਉਹ ਵੀ ਇੱਕ ਦੁਨੀਆ ਹੁੰਦੀ ਆ ਸਾਧ ਸੰਗਤ ਜੀ। ਹੁਣ ਇਹਦਾ ਇਲਾਜ ਕੀ ਆ? ਤੁਸੀਂ ਪਾਠ ਕਰਨਾ ਨਹੀਂ ਛੱਡਣਾ। ਮਹਾਂਪੁਰਖ Baba Nand Singh Ji Nanaksar Kalera wale ਕਿਹਾ ਕਰਦੇ ਸੀ, ਬੰਦਗੀ ਕਰਨੀ ਨਹੀਂ ਛੱਡਣੀ ਚਾਹੀਦੀ, ਆਪਣਾ ਗੁਣ ਨਹੀਂ ਗਵਾਉਣਾ ਚਾਹੀਦਾ, ਭਾਵੇਂ ਕੋਈ ਨਿੰਦੀ ਜਾਵੇ ਸਾਨੂੰ, ਸਾਧ ਸੰਗਤ ਜੀ, ਖਿਆਲ ਕਰਨਾ, ਹਰ ਜਨ ਰਾਮ ਨਾਮ ਗੁਣ ਗਾਵੇ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੇ। ਚਾਹੇ ਉਬਾਸੀਆਂ ਆਉਣ, ਮਨ ਵਿੱਚ ਇੱਕ ਵਾਰ ਵਿਚਾਰ ਆਈ ਜਾਣ, ਅਕੇਵਾਂ ਪੈਦਾ ਹੋਵੇ, ਪਾਠ ਜਿਹੜਾ ਹੈ ਉਹ ਕਰਦੇ ਜਾਓ, ਕਰਦੇ ਜਾਓ। ਹੌਲੀ ਹੌਲੀ ਤੁਸੀਂ ਵੇਖੋਗੇ, ਜਿਵੇਂ ਆਪਾਂ ਕੱਪੜਾ ਕੋਈ ਧੋਂਦੇ ਹਾਂ, ਉਹ 'ਚ ਮੈਲ ਬੜੀ ਲੱਗੀ ਹੁੰਦੀ ਹੈ, ਪਹਿਲਾਂ ਮੈਲ ਬਾਹਰ ਆਉਂਦੀ ਹੈ, ਫਿਰ ਹੀ ਉਜਲਾ ਹੁੰਦਾ। ਇਵੇਂ ਹੌਲੀ ਹੌਲੀ ਮਨ ਦੀ ਜਦੋਂ ਮੈਲ ਧੋਤੀ ਜਾਊਗੀ, ਇਹ ਚੀਜ਼ਾਂ ਦੂਰ ਹੋ ਜਾਣਗੀਆਂ। ਦੂਜੀ ਨਿਸ਼ਾਨੀ ਇਹ ਹੁੰਦੀ ਆ, ਜਦੋਂ ਵੀ ਆਪਾਂ ਸਿਮਰਨ ਕਰੀਏ ਜਾਂ ਪਾਠ ਕਰੀਏ, ਜੇ ਸਾਡੇ ਅੰਦਰ ਹੋਰ ਉਤਸ਼ਾਹ ਪੈਦਾ ਹੋ ਜੇ, ਚੰਗੇ ਵਿਚਾਰ ਆਉਣ ਲੱਗ ਜਾਣ, ਇਹ ਬੜਾ ਚੰਗਾ ਬਦਲਾਵ ਹੈ ਜੀ। ਤੁਹਾਡੇ ਆਸੇ-ਪਾਸੇ ਦੇਖੋ ਸਾਧ ਸੰਗਤ ਜੀ, ਪਵਿੱਤਰ ਰੂਹਾਂ, ਦਰਗਾਹੀ ਰੂਹਾਂ ਆ ਕੇ ਖੜ੍ਹ ਗਈਆਂ ਨੇ। ਇਹਨਾਂ ਨੂੰ ਸ਼ਹੀਦੀ ਸਿੰਘਾਂ ਦਾ ਪਹਿਰਾ ਕਹਿ ਲਈਏ, ਚੰਗੀਆਂ ਰੂਹਾਂ ਕਹਿ ਦਈਏ, ਕੋਈ ਅਤਕਥਨੀ ਨਹੀਂ। ਕਿਉਂਕਿ ਦੇਖੋ ਜੀ, ਜਦੋਂ ਆਪਾਂ ਪਾਠ ਕਰਦੇ ਹਾਂ, ਉਹ ਪਾਠ ਕਰਨ ਦਾ ਫਲ ਤਾਂ ਆਪਾਂ ਨੂੰ ਮਿਲਦਾ ਹੀ ਹੈ, ਪਰ ਕਈ ਐਸੀਆਂ ਰੂਹਾਂ ਵੀ ਹੁੰਦੀਆਂ ਨੇ ਜਿਹੜੀਆਂ ਕੇਵਲ ਪਾਠ ਨਹੀਂ ਕਰਦੀਆਂ, ਭਜਨ ਸਿਮਰਨ ਕਰਦੀਆਂ ਨੇ। ਭਜਨ ਸਿਮਰਨ ਜਿੱਥੇ ਇੱਕ ਜਗ੍ਹਾ 'ਤੇ ਆਪਾਂ ਬਹਿ ਕੇ ਕਰਨ ਲੱਗ ਜਾਈਏ, ਉਹ ਜਗ੍ਹਾ ਦਾ ਜਿਹੜਾ ਔਰਾ ਹੁੰਦਾ, ਬੜਾ ਫਰਕ ਹੁੰਦਾ ਜੀ ਉੱਥੋਂ ਦੀਆਂ ਤਰੰਗਾਂ ਦਾ। ਇੱਕ ਜਗ੍ਹਾ 'ਤੇ ਬੈਠ ਕੇ ਪਾਠ ਕਰੀ ਜਾਣਾ, ਉੱਥੇ ਇਹ ਪਵਿੱਤਰ ਰੂਹਾਂ ਉੱਥੇ ਆ ਜਾਂਦੀਆਂ ਨੇ, ਕਿਉਂਕਿ ਬਾਣੀ ਦੇ ਵਿੱਚੋਂ ਇਹਨਾਂ ਨੂੰ ਵੀ ਰਸ ਆਉਂਦਾ ਹੈ ਅਤੇ ਇਹ ਫਿਰ ਤੁਹਾਡੀ ਰੱਖਿਆ ਵੀ ਕਰਦੀਆਂ ਨੇ। ਇਹ ਐਸੀ ਸ਼ਕਤੀ ਆ ਜਿਹੜੀ ਤੁਹਾਨੂੰ ਬਦਰੂਹਾਂ ਤੋਂ ਬਚਾ ਕੇ ਰੱਖਦੀ ਆ ਅਤੇ ਬੁਰੇ ਖਿਆਲਾਂ ਤੋਂ ਬਚਾ ਕੇ ਰੱਖਦੀ ਹੈ। ਜੇ ਮਨ ਦੇ ਵਿੱਚ ਪਾਠ ਕਰਦਿਆਂ ਚੰਗੇ ਵਿਚਾਰ ਆਉਂਦੇ ਆ ਵੀ ਬਾਣੀ ਹੋਰ ਪੜ੍ਹੀਏ ਭਾਈ, ਅੱਗੇ ਵਧੀਏ ਜ਼ਿੰਦਗੀ ਵਿੱਚ, ਤਾਂ ਉਹ ਪ੍ਰੇਮ ਪੈਦਾ ਹੋ ਜੇ, ਵਿਰਾਗ ਪੈਦਾ ਹੋ ਜੇ, ਹੰਝੂ ਆ ਜਾਣ, ਅਤੇ ਇਹ ਤਾਂ ਬਹੁਤ ਵੱਡੀ ਕਿਰਪਾ ਵਾ। ਵਿਰਾਗ ਦਾ ਪੈਦਾ ਹੋ ਜਾਣਾ। ਬਿਰਹਾ ਬਿਰਹਾ ਆਖੀਐ ਬਿਰਹਾ ਤੂੰ ਸੁਲਤਾਨ। ਅਤੇ ਬਾਬਾ ਨੰਦ ਸਿੰਘ ਜੀ ਕਹਿੰਦੇ ਹੁੰਦੇ ਸੀ, ਅਤੇ ਭਗਤ ਫਰੀਦ ਜੀ ਨੇ ਤਾਂ ਇਹਨੂੰ ਸੁਲਤਾਨ ਆਖਿਆ, ਜਿਨ੍ਹਾਂ ਅੱਖਾਂ ਦੇ ਝਿੰਮਣੇ ਭਾਈ ਪਿਆਰ ਵਿੱਚ, ਰੱਬੀ ਪਿਆਰ ਵਿੱਚ ਗਿੱਲੇ ਨਹੀਂ ਨਾ ਹੁੰਦੇ, ਅਤੇ ਸਾਧ ਸੰਗਤ ਜੀ, ਅਤੇ ਉਹ ਫਿਰ ਇਹ ਜਿਹੜੇ ਸਫ਼ਰ 'ਤੇ ਰਸਤੇ 'ਤੇ ਤੁਰਦੇ ਹੀ ਨਹੀਂ ਰੱਬੀ ਮਾਰਗ 'ਤੇ। ਇਹ ਤਾਂ ਬਹੁਤ ਵੱਡੀ ਕਿਰਪਾ ਦੀ ਨਿਸ਼ਾਨੀ ਆ, ਵਿਰਾਗ ਆ ਜਾਣਾ ਅੱਖਾਂ ਦੇ ਵਿੱਚ। ਅਤੇ ਜਦੋਂ ਪਵਿੱਤਰ ਰੂਹਾਂ ਕੋਲ ਆਉਂਦੀਆਂ ਨੇ, ਹੋਰ ਬਾਣੀ ਪੜ੍ਹਨ ਨੂੰ ਦਿਲ ਕਰਦਾ, ਜਿਹੜੀ ਪਹਿਲਾਂ ਪੜ੍ਹ ਰਹੇ ਹੁੰਦੇ ਉਹ 'ਚੋਂ ਰਸ ਆਉਣ ਲੱਗ ਜਾਂਦਾ। ਉਹੀ ਬਾਣੀ ਹੁੰਦੀ ਆ ਜਿਹਨੂੰ ਜਿਸ ਵਕਤ ਆਪਾਂ ਘੜੀ ਵੇਖ ਵੇਖ ਪੜ੍ਹਦੇ ਹਾਂ ਜਪਜੀ ਸਾਹਿਬ ਦਾ ਪਾਠ, ਅਤੇ ਜਦੋਂ ਰਸ ਆ ਜੇ ਫਿਰ ਆਪਾਂ ਕਹਿੰਦੇ 10 ਮਿੰਟ ਵੱਧ ਲੱਗ ਜਾਣ, ਬਾਣੀ ਨੂੰ ਸਮਝ ਸਮਝ ਕੇ ਪੜ੍ਹਦੇ ਹਾਂ। ਬਾਣੀ ਨੂੰ ਪੜ੍ਹਨਾ, ਸੁਣਨਾ, ਵਿਚਾਰਨਾ, ਮਨ ਕਰਦਾ ਵੀ ਹੋਰ ਪੜ੍ਹੀਏ, ਅਕੇਵਾਂ ਪੈਦਾ ਨਹੀਂ ਹੁੰਦਾ, ਇਕਾਗਰਤਾ ਵੀ ਵੱਧ ਜਾਂਦੀ ਹੈ। ਦੇਖੋ, ਬੁਰੇ ਖਿਆਲ ਜਦੋਂ ਆਉਂਦੇ ਆ ਨਾ ਸਾਧ ਸੰਗਤ ਜੀ ਪਾਠ ਕਰਦਿਆਂ ਨੂੰ, ਤੁਸੀਂ ਇਹ ਬੰਦ ਨਹੀਂ ਕਰਨਾ ਪਾਠ ਕਰਨਾ। ਕਈ ਵਾਰੀ ਆਪਾਂ ਇਉਂ ਹੋ ਜਾਂਦਾ ਵੀ ਮਨ ਟਿਕਦਾ ਨਹੀਂ, ਮਨ ਰੁਕਦਾ ਨਹੀਂ। ਇਹ ਤਾਂ ਮਨ ਵਸਿ ਆਵੈ ਨਾਨਕਾ ਜੇ ਪੂਰਨ ਕਿਰਪਾ ਹੋਏ। ਜੇ ਮਾੜੇ ਫੁਰਨੇ ਆ ਵੀ ਰਹੇ ਆ ਤੇ ਬਾਬਾ ਜੀ ਕਹਿੰਦੇ ਭਾਈ ਤੁਹਾਡਾ ਕਸੂਰ ਨਹੀਂ ਇਹਦੇ ਵਿੱਚ, ਇਹ ਕਲਯੁੱਗ ਦਾ ਅਸਰ ਹੈ ਬੰਦੇ 'ਤੇ, ਆਸੇ-ਪਾਸੇ ਦਾ ਮਾਹੌਲ ਹੀ ਇੱਦਾਂ ਦਾ ਹੋ ਜਾਂਦਾ, ਇਹ ਗੰਦੇ ਵਿਚਾਰਾਂ ਦੀ ਮੈਲ ਚੜ੍ਹੀ ਹੁੰਦੀ ਆ ਅਤੇ ਨਾਮ ਰੂਪੀ ਸਾਬਣ ਦੇ ਨਾਲ ਧੋਤੀ ਜਾਂਦੀ ਆ। ਭਰੀਐ ਮੱਤ ਪਾਪਾਂ ਕੈ ਸੰਗ ਉਹ ਧੋਪੈ ਨਾਮੈ ਕੈ ਰੰਗ। ਨਾਮ ਸਿਮਰਨ ਤੇ ਬਾਣੀ ਦੇ ਨਾਲ ਆਪਦੀ ਆਤਮਾ ਨੂੰ ਮਲ ਮਲ ਕੇ ਧੋਣਾ ਹੈ। ਮਨ ਧੋਵੋ ਸ਼ਬਦ ਲਾਗੋ, ਹਰ ਸਿਉ ਰਹੋ ਚਿਤ ਲਾਏ। ਚੰਗੇ ਖਿਆਲ, ਸ਼ੁਭ ਵਿਚਾਰ ਮਨ ਵਿੱਚ ਆਉਣੇ ਸ਼ੁਰੂ ਹੋ ਜਾਣਗੇ ਤੇ ਬਹੁਤ ਕਿਰਪਾ ਹੋ ਜਾਂਦੀ ਆ ਜਦੋਂ ਆਪਾਂ ਇੱਕ ਮਨ ਇੱਕ ਚਿੱਤ ਹੋ ਕੇ ਬਾਣੀ ਪੜ੍ਹਦੇ ਹਾਂ ਜੀ। ਬੁਰੇ ਖਿਆਲ ਆਈ ਜਾਣ, ਉਹਨਾਂ ਨੂੰ ਭਾਈ ਉਹਨਾਂ ਬਾਰੇ ਫੈਸਲਾ ਨਹੀਂ ਕਰਨਾ, ਉਹ ਆਉਣਗੇ ਲੰਘ ਜਾਣਗੇ, ਉਹਨਾਂ ਨੂੰ ਲੰਘਣ ਦਿਓ। ਉਦੋਂ ਬਾਅਦ ਜਿਵੇਂ ਕੱਪੜਾ ਧੋਂਦੇ ਹਾਂ, ਮੈਲ ਉਤਰਦੀ ਆ ਨਾ, ਕੱਪੜਾ ਉਜਲਾ ਹੋ ਜਾਂਦਾ। ਪਹਿਲਾਂ ਮੈਲ ਲੰਘੂਗੀ, ਫਿਰ ਰਸ ਵੀ ਆ ਜਾਵੇਗਾ। ਬਸ ਮਹਾਰਾਜ ਦੇ ਚਰਨਾਂ ਵਿੱਚ ਰੋਜ਼ ਅਰਦਾਸ ਕਰਨੀ ਆ, ਸਤਿਗੁਰੂ ਜੀ ਕਿਰਪਾ ਬਣਾਈ ਰੱਖਣੀ, ਇਹ ਨਾਮ ਸਿਮਰਨ ਦੀ ਦਾਤ ਸਾਨੂੰ ਬਖਸ਼ਿਸ਼ ਕਰਨੀ ਜੀ। ਕਿਉਂਕਿ ਦੇਖੋ ਸਾਧ ਸੰਗਤ ਜੀ, ਜਦੋਂ ਜਦੋਂ ਆਪਾਂ ਨਾਮ ਜਪਦੇ ਹਾਂ ਉਦੋਂ ਕਿਤੇ ਨਾ ਕਿਤੇ ਸਾਡੀ ਕਮ ਸੇ ਕਮ ਜੀਭ ਤਾਂ ਨਾਮ ਜਪ ਰਹੀ ਹੁੰਦੀ ਆ, ਭਾਵੇਂ ਮਨ ਟਿਕਦਾ ਨਹੀਂ ਟਿਕਦਾ, ਰਸਨਾ ਉਸ ਸਮੇਂ ਗਲਤ ਬਿਆਨੀ ਨਹੀਂ ਕਰਦੀ। ਇਸ ਕਰਕੇ ਕਦੇ ਵੀ ਸਾਨੂੰ ਮਹਾਂਪੁਰਖ ਕਹਿੰਦੇ ਹੁੰਦੇ ਸੀ ਨਾਮ ਜਪਣਾ ਨਹੀਂ ਛੱਡਣਾ ਚਾਹੀਦਾ। ਹੁਣ ਤੁਸੀਂ ਮੰਨ ਲਓ 10-15 ਮਿੰਟ ਹੀ ਭਾਵੇਂ ਜਾਪ ਕਰਦੇ ਹੋ, ਮੂਲ ਮੰਤਰ ਦਾ ਕਰਦੇ ਹੋ, ਚਾਹੇ ਸ੍ਰੀ ਜਪਜੀ ਸਾਹਿਬ ਦਾ ਪਾਠ ਕਰ ਰਹੇ ਹੋ, ਉਸ ਵਕਤ ਜਿਹੜੀ ਤੁਹਾਡੀ ਰਸਨਾ ਹੈ, ਰਸਨਾ ਜਪਤੀ ਤੂੰ ਹੀ ਤੂੰ ਹੀ, ਭਾਵੇਂ ਮਨ ਨਹੀਂ ਟਿਕਦਾ, ਮਨ ਜਿਹੜਾ ਹੈ ਉਹ ਉਪਰਾਮ ਹੈ ਜੀ, ਅਤੇ ਉਬਾਸੀਆਂ ਵੀ ਆ ਰਹੀਆਂ ਨੇ, ਅਤੇ ਕਮ ਸੇ ਕਮ ਜਿਹੜੀ ਇਹ ਜੀਭ ਹੈ ਜੀ, ਜਿਹੜੀ ਹੋਰਾਂ ਰਸਾਂ ਦੇ ਵਿੱਚ ਪਈ ਹੋਈ ਸੀ, ਇਹ ਰਸਨਾ ਤੂੰ ਅਨਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ, ਪਿਆਸ ਨਾ ਜਾਏ ਹੋਰਤ ਕਿਤੈ, ਜਿਚਰ ਹਰ ਰਸ ਪੱਲੇ ਨਾ ਪਾਏ। ਅਤੇ ਹੋਰਾਂ ਰਸਾਂ ਵਿੱਚ ਫਸੀ ਹੋਈ ਰਸਨਾ ਜਿਹੜੀ ਆ, ਜਦੋਂ ਨਾਮ ਜਪੇਗੀ ਅਤੇ ਉਹਦਾ ਫਲ ਇਹਨੂੰ ਕਿਵੇਂ ਨਾ ਕਿਵੇਂ ਮਿਲਣਾ ਹੀ ਆ। ਪਰ ਜਦੋਂ ਅਸੀਂ ਅਭਿਆਸ ਲਗਾਤਾਰ ਕਰਦੇ ਹਾਂ ਜੀ, ਜਿਵੇਂ ਆਪਾਂ ਆਮ ਗੱਲ ਕਰਦੇ ਹਾਂ, ਜਦੋਂ ਆਪਾਂ ਕਿਸੇ ਕੰਮ ਨੂੰ ਰੋਜ਼-ਰੋਜ਼ ਕਰਨ ਲੱਗ ਜਾਈਏ, ਫਿਰ ਅਸੀਂ ਉਸ ਦੇ ਅਭਿਆਸੀ ਬਣ ਜਾਂਦੇ ਹਾਂ, ਸਾਨੂੰ ਉਹ ਕੰਮ ਦਾ ਤਜਰਬਾ ਵੀ ਹੋ ਜਾਂਦਾ ਹੈ। ਪਰ ਨਾਮ ਜਪਣ ਦੇ ਵਿੱਚ ਇਹ ਆ ਵੀ ਜਦੋਂ ਗੁਰੂ ਦੀ ਕਿਰਪਾ ਹੋਊਗੀ ਉਦੋਂ ਮਨ ਟਿਕੇਗਾ ਜੀ। ਇਹ ਇਕੱਲੇ ਆਪਣੇ ਚੱਲਣ ਦੀ ਗੱਲ ਨਹੀਂ, ਇਹਦੇ ਵਿੱਚ ਗੁਰੂ ਦੀ ਕਿਰਪਾ ਵੀ ਚਾਹੀਦੀ ਹੈ। ਗੁਰੂ ਦੀ ਕਿਰਪਾ ਤਦ ਹੀ ਹੋਵੇਗੀ ਜਦੋਂ ਅਸੀਂ ਰੋਜ਼ ਨਾਮ ਜਪਾਂਗੇ। ਜਦੋਂ ਸੰਗਤ ਵਿੱਚ ਜਾ ਕਰ ਅਸੀਂ ਇੱਕ ਮਨ ਇੱਕ ਚਿੱਤ ਹੋ ਕੇ ਨਾਮ ਜਪਦੇ ਹਾਂ, ਗੁਰੂ ਮਹਾਰਾਜ ਬਹੁਤ ਦਾਤਾਂ ਸਾਨੂੰ ਦੇ ਦਿੰਦੇ ਆ ਜੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਅਪਾਰ ਰਹਿਮਤ ਕਰ ਦਿੰਦੇ ਆ। ਇਸ ਕਰਕੇ ਬਾਬਾ ਨੰਦ ਸਿੰਘ ਜੀ ਕਹਿੰਦੇ ਸੀ, ਭਾਈ ਜੇ ਤੁਸੀਂ ਆਪਣੇ ਜਿਹੜੇ ਜੀਵਨ ਦੀ ਜ਼ਿੰਦਗੀ ਦੀ ਜਿਹੜੀ ਗੁੱਡੀ ਆ ਅੰਬਰੀ ਲਾਉਣਾ ਚਾਹੁੰਦੇ ਆ, ਨਿਤਨੇਮ ਦਾ ਪਿੰਨਾ ਵੱਡਾ ਹੋਣਾ ਚਾਹੀਦਾ। ਆਪਾਂ ਵੇਖਦੇ ਹਾਂ ਬੱਚੇ ਪਤੰਗ ਉਡਾਉਂਦੇ ਆ ਅਤੇ ਜਿੰਨੀ ਡੋਰ ਹੁੰਦੀ ਆ ਉਨੀ ਦੂਰ ਪਤੰਗ ਉੱਡਦਾ ਹੈ ਜੀ। ਇਸ ਕਰਕੇ ਨਿਤਨੇਮ ਦਾ ਪਿੰਨਾ ਵੱਡਾ ਕਰਨਾ ਪਵੇਗਾ ਜੀ। ਬਾਬਾ ਨੰਦ ਸਿੰਘ ਜੀ ਨੇ ਆਪ ਕਿੰਨੀ ਭਗਤੀ ਕੀਤੀ, ਨਾਨਕਸਰ ਭਗਤੀ ਦਾ ਘਰ। ਅੱਜ ਉੱਥੇ ਜਾਈਏ, ਸੁਖਮਨੀ ਸਾਹਿਬ ਦੇ ਜਾਪ ਅਖੰਡ ਜਾਪ ਚੱਲ ਰਹੇ ਆ ਜੀ, ਬਾਣੀ ਪੜ੍ਹੀ ਜਾ ਰਹੀ ਆ। ਮਹਾਂਪੁਰਖ ਜਿੱਥੇ ਜਾਂਦੇ ਆ ਨਾਮ ਜਪਦੇ ਆ ਅਤੇ ਦੂਜਿਆਂ ਨੂੰ ਜਪਾਉਂਦੇ ਆ। ਭਾਈ ਇਹ ਉਬਾਸੀਆਂ ਆਉਣੀਆਂ, ਤੇ ਇਹ ਪਹਿਲਾਂ ਪਹਿਲਾਂ ਹੀ ਲੱਗਦਾ ਹੈ। ਹੌਲੀ ਹੌਲੀ ਜਦੋਂ ਅਰਥ ਆਪਾਂ ਪੜ੍ਹਨ ਲੱਗ ਜਾਂਦੇ ਬਾਣੀ ਦੇ, ਰਸ ਵੀ ਆਉਣ ਲੱਗ ਜਾਂਦਾ, ਟਿਕਾਅ ਵੀ ਆਉਣ ਲੱਗ ਜਾਂਦਾ। ਸੋ ਜਦੋਂ ਵੀ ਭਾਈ ਇੱਕ ਵਾਰੀ ਪਾਠ ਕਰਕੇ ਅਗਲੇ ਦਿਨ ਪਾਠ ਕਰਨ ਨੂੰ ਮਨ ਕਰੇ, ਸਮਝ ਲਓ ਚੰਗੀਆਂ ਰੂਹਾਂ ਜਿਹੜੀਆਂ ਤੁਹਾਡੇ ਆਸੇ-ਪਾਸੇ ਨੇ, ਨਹੀਂ ਤਾਂ ਭਾਈ ਜੇ ਅੰਮ੍ਰਿਤ ਵੇਲੇ ਉੱਠਿਆ ਹੀ ਨਾ ਜਾਵੇ ਤੇ ਉਹ ਕਲਯੁਗ ਦਾ ਪਹਿਰਾ ਜਾਣੋ ਜੀ। ਗੁਰੂ ਸਾਹਿਬ ਜੀ ਕਿਰਪਾ ਕਰਨ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।